ਅੱਜ ਅਗਰ ਅਸੀਂ ਪਰਮੇਸ਼ਵਰ ਦੇ ਪ੍ਰਕਾਸ਼ ਦੇ ਵਿੱਚ, ਵਚਨ ਦੇ ਪ੍ਰਕਾਸ਼ ਦੇ ਵਿੱਚ ਹੋ ਕੇ ਤੁਰਾਂਗੇ, ਅਸੀਂ ਕਦੇ ਵੀ ਠੋਕਰ ਨਹੀਂ ਖਾਵਾਂਗੇ। ਹਾਲੇਲੂਇਆ। ਕਦੇ ਵੀ ਡਿਸਟਰੈਕਟ ਨਹੀਂ ਹੋਵਾਂਗੇ, ਕਨਫਿਊਜ਼ ਨਹੀਂ ਹੋਵਾਂਗੇ ਲਾਈਫ ਦੇ ਵਿੱਚ। ਯਾਦ ਰੱਖਣਾ, ਅਗਰ ਦਾਊਦ ਕੱਲਾ ਜੰਗਲ ਵਿੱਚ ਨਾ ਛੱਡਿਆ ਜਾਂਦਾ, ਉਹ ਕਦੇ ਵੀ ਰਾਜਾ ਬਣ ਨਹੀਂ ਸਕਦਾ। ਦਾਊਦ ਇੱਕ ਰਿਜੈਕਟਡ ਬੰਦਾ ਸੀ, ਲੇਕਿਨ ਉਹ ਪਰਮੇਸ਼ਵਰ ਦੇ ਪ੍ਰਕਾਸ਼ ਦੇ ਵਿੱਚ ਚੱਲਦਾ ਸੀ। ਇਸ ਕਰਕੇ ਉਹਨੇ ਕਿਸੇ ਪਰਿਵਾਰਿਕ ਮੈਂਬਰ ਤੋਂ, ਕਿਸੇ ਦੋਸਤ ਮਿੱਤਰ ਤੋਂ ਠੋਕਰ ਨਹੀਂ ਖਾਧੀ। ਉਹਨੂੰ ਪਤਾ ਸੀ ਪਰਮੇਸ਼ਵਰ ਜੋ ਵੀ ਮੇਰੀ ਜ਼ਿੰਦਗੀ ਵਿੱਚ ਕਰ ਰਿਹਾ ਹੈ, ਉਹ ਸਹੀ ਆ। ਪਰਮੇਸ਼ਵਰ ਜੋ ਵੀ ਹੋਣ ਦੇ ਰਿਹਾ ਹੈ, ਉਹ ਮੇਰੀ ਭਲਾਈ ਦੇ ਲਈ ਆ। ਜੇ ਉਹ ਰਿਜੈਕਟਡ ਵਨ ਸੀ, ਉਹ ਕੱਲਾ ਛੱਡਿਆ ਗਿਆ, ਉਹਨੇ ਇਕਾਂਤ ਦੇ ਵਿੱਚ ਵੀ ਪ੍ਰਭੂ ਦੀ ਮਹਿਮਾ ਕੀਤੀ, ਇਕੱਲੇਪਨ ਵਿੱਚ ਵੀ ਖੁਦਾ ਦੇ ਨਾਲ ਵਫਾਦਾਰ ਰਿਹਾ। ਇਕੱਲੇ ਹੋ ਕੇ ਉਹਨੂੰ ਹੋਰ ਜ਼ਿਆਦਾ ਮੌਕਾ ਮਿਲਿਆ ਪਰਮੇਸ਼ਵਰ ਦੇ ਹੋਰ ਕਰੀਬ ਜਾਣ ਦਾ। ਇਸੇ ਕਾਰਨ ਕਰਕੇ ਉਹ ਇੱਕ ਰਾਜਾ ਬਣਨ ਦੇ ਲਈ ਚੁਣਿਆ ਗਿਆ। ਆਮੀਨ। ਅਗਰ ਯੂਸਫ ਦੇ ਉੱਤੇ ਵਚਨ ਦਾ, ਪਰਮੇਸ਼ਵਰ ਦਾ ਪ੍ਰਕਾਸ਼ ਨਾ ਹੁੰਦਾ, ਤੇ ਜਦੋਂ ਉਹਦੇ ਭਰਾ, ਜਦੋਂ ਉਹ ਪ੍ਰਧਾਨ ਮੰਤਰੀ ਬਣ ਜਾਂਦਾ ਮਿਸਰ ਦਾ, ਉਹਦੇ ਕੋਲ ਅੰਨ ਲੈਣ ਦੇ ਲਈ ਆਉਂਦੇ ਤੇ ਉਹ ਅੰਨ ਨਾ ਦਿੰਦਾ, ਬਲਕਿ ਉਹਨੂੰ ਸਜ਼ਾ ਦਿੰਦਾ। ਲੇਕਿਨ ਉਹਦੇ ਉੱਤੇ ਪ੍ਰਕਾਸ਼ ਸੀ ਪਰਮੇਸ਼ਵਰ ਦਾ, ਵਚਨ ਦਾ। ਉਹਨੂੰ ਪਤਾ ਸੀ ਇਹ ਸਭ ਕੁਝ ਹੋਣਾ ਮੇਰੇ ਲਈ ਜ਼ਰੂਰੀ ਸੀ। ਐਸਟਰ ਨੂੰ ਪਤਾ ਸੀ, ਅਗਰ ਜਦੋਂ ਮੈਂ ਛੋਟੀ ਬੱਚੀ ਸੀ, ਮੇਰੇ ਮਾਂ-ਬਾਪ ਉਦੋਂ ਹੀ ਪ੍ਰਭੂ ਦੇ ਵਿੱਚ ਨਾ ਸੌਂਦੇ, ਤੇ ਅੱਜ ਮੈਂ ਕਦੇ ਵੀ ਰਾਣੀ ਨਹੀਂ ਸੀ ਬਣ ਸਕਦੀ। ਅੱਜ ਮੈਂ ਕਦੇ ਵੀ ਆਪਣੀ ਕੌਮ ਦੇ ਛੁਟਕਾਰੇ ਦਾ ਕਾਰਨ ਨਹੀਂ ਸੀ ਬਣ ਸਕਦੀ। ਤੁਹਾਡੀ ਲਾਈਫ 'ਚ ਇੱਕ ਸਮਾਂ ਹੁੰਦਾ ਜਦੋਂ ਲੋਕ ਤੁਹਾਨੂੰ ਸਵਾਲ ਕਰਦੇ, ਤੁਹਾਡੇ ਕੋਲ ਜਵਾਬ ਨਹੀਂ ਆ। ਤੁਹਾਡਾ ਮਨ, ਤੁਹਾਡਾ ਮਾਈਂਡ ਤੁਹਾਨੂੰ ਕੁਐਸਚਨ ਕਰਦਾ, ਤੁਹਾਡੇ ਕੋਲ ਜਵਾਬ ਨਹੀਂ ਆ। ਐਸਟਰ ਕੋਲ ਬਚਪਨ ਦੇ ਵਿੱਚ ਕਈ ਸਵਾਲ ਸੀ। ਇਹ ਛੋਟੀ ਜਿਹੀ, ਇਹਦੇ ਮਾਂ-ਬਾਪ ਸੌਂ ਗਏ ਪ੍ਰਭੂ ਦੇ ਵਿੱਚ, ਵਿਚਾਰੀ ਇਕੱਲੀ ਛੱਡੀ ਗਈ। ਉਹ ਵਿਚਾਰੀ ਨਹੀਂ ਆ, ਉਹ ਪ੍ਰਭੂ ਦੀ ਇੱਕ ਖਾਸ ਯੋਜਨਾ ਦੇ ਵਿੱਚ ਚੁਣੀ ਗਈ ਆ। ਯੂਸਫ ਵਿਚਾਰਾ ਨਹੀਂ ਆ, ਉਹ ਇੱਕ ਪ੍ਰਭੂ ਦੀ ਖਾਸ ਯੋਜਨਾ ਨੂੰ ਪੂਰਾ ਕਰਨ ਵਾਲਾ ਇਨਸਾਨ ਆ। ਦਾਊਦ ਵਿਚਾਰਾ ਨਹੀਂ ਆ ਜਿਹੜਾ ਜੰਗਲ ਦੇ ਵਿੱਚ, ਉਹ ਇੱਕ ਖੁਦਾ ਦੀ ਰਾਜ੍ਯ ਨੂੰ ਚਲਾਉਣ ਵਾਲਾ ਇੱਕ ਰਾਜਾ ਬਣਨ ਵਾਲਾ ਆ। ਅਗਰ ਤੁਹਾਡੇ ਪ੍ਰਕਾਸ਼ ਨਹੀਂ ਆ ਵਚਨ ਦਾ, ਤੁਸੀਂ ਆਪਣੀਆਂ ਪ੍ਰਸਥਿਤੀਆਂ ਦੇ ਕੋਲੋਂ ਅੱਕ ਜਾਓਗੇ, ਥੱਕ ਜਾਓਗੇ, ਹਾਰ ਜਾਓਗੇ। ਇਸ ਕਰਕੇ ਯੀਸ਼ੂ ਮਸੀਹ ਨੇ ਕਿਹਾ, ਅਗਰ ਤੁਸੀਂ ਚਾਨਣ ਦੇ ਵਿੱਚ ਤੁਰੋਗੇ, ਠੋਕਰ ਨਹੀਂ ਤੁਸੀਂ ਖਾਓਗੇ। ਆਮੀਨ। ਇਸ ਲਈ ਪਰਮੇਸ਼ਵਰ ਦੇ ਵਚਨ ਤੇ ਅੜੇ ਤੇ ਖੜੇ ਰਹਿਣਾ, ਬਣੇ ਰਹਿਣਾ। ਪ੍ਰਭੂ ਦੇ ਵਿੱਚ ਹੋ ਕੇ ਅਗਰ ਤੁਹਾਨੂੰ ਅੱਜ ਤਕਲੀਫ, ਦੁੱਖ ਵਿੱਚ ਵੀ ਲੰਘਣਾ ਪੈ ਰਿਹਾ, ਯਾਦ ਰੱਖਣਾ, ਇਹਦਾ ਉਹ ਬਹੁਤ ਵੱਡਾ ਪ੍ਰਤੀਫਲ, ਇਹਦਾ ਬਹੁਤ ਵੱਡਾ ਰਿਵਾਰਡ ਤੁਹਾਨੂੰ ਦੇਣ ਵਾਲਾ ਹੈ, ਕਿਉਂਕਿ ਮਸੀਹ ਦੇ ਵਿੱਚ ਕੀਤੀ ਹੋਈ ਮਿਹਨਤ ਕਦੇ ਵੀ ਵਿਅਰਥ ਨਹੀਂ ਹੈ। ਆਮੀਨ।